ਹੈਲੋ ਦੋਸਤੋ, ਹੈਲਥ ਸਮਾਧਾਨ ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਜੋ ਨੁਸਖਾ ਮੈਂ ਤੁਹਾਡੇ ਲਈ ਜੋ ਲੈ ਕੇ ਆਇਆ ਹਾਂ, ਉਹ ਹੈ ਖੂਨੀ ਬਵਾਸੀਰ ਨੂੰ ਜੜੋਂ ਕਿਵੇਂ ਖਤਮ ਕਰੀਏ। ਤਾਂ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਜੋ ਮੈਂ ਨੁਸਖਾ ਤੁਹਾਨੂੰ ਦੱਸੂਗਾ, ਉਹ ਖੂਨੀ ਬਵਾਸੀਰ ਦੇ ਵਿੱਚ ਬਹੁਤ ਹੀ ਕਾਰਗਰ ਹੈ, ਪਰ ਸਿਰਫ ਆਪਾਂ ਨੂੰ ਇੱਕ ਦਿਨ ਹੀ ਯੂਜ਼ ਕਰਨਾ ਹੈ ਉਸ ਨੂੰ। ਤਾਂ ਦੋਸਤੋ, ਅੱਜ ਦਾ ਨੁਸਖਾ ਦੱਸਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਤਾਂ ਦੋਸਤੋ, ਜਿਨ੍ਹਾਂ ਲੋਕਾਂ ਨੂੰ ਬਵਾਸੀਰ ਹੋ ਜਾਂਦੀ ਹੈ, ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਵੇਂ ਕਿ ਉਹਨਾਂ ਨੂੰ ਬੈਠਣ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਤੁਰਨ ਫਿਰਨ ਵਿੱਚ ਪ੍ਰੋਬਲਮ ਹੁੰਦੀ ਹੈ। ਤਾਂ ਦੋਸਤੋ, ਅੱਜ ਇਸ ਨੁਸਖੇ ਨੂੰ ਉਹ ਯੂਜ਼ ਕਰਕੇ ਆਪਦੀ ਇਸ ਪ੍ਰੋਬਲਮ ਨੂੰ ਉਹ ਜੜੋਂ ਖਤਮ ਕਰ ਸਕਦੇ ਹਨ। ਕਈ ਲੋਕਾਂ ਨੂੰ ਬਵਾਸੀਰ ਬਹੁਤ ਜ਼ਿਆਦਾ ਪੁਰਾਣੀ ਹੁੰਦੀ ਹੈ, ਉਹਨਾਂ ਲੋਕਾਂ ਨੂੰ ਇਸ ਨੁਸਖੇ ਦਾ ਇਸਤੇਮਾਲ 2 ਜਾਂ 3 ਦਿਨ ਤੱਕ ਲਗਾਤਾਰ ਕਰਨਾ ਪਵੇਗਾ, ਪਰ ਜਿਨ੍ਹਾਂ ਲੋਕਾਂ ਨੂੰ ਜ਼ਿਆਦਾ ਟਾਈਮ ਨਹੀਂ ਹੋਇਆ ਹੈ, ਉਹਨਾਂ ਨੂੰ ਇੱਕ ਦਿਨ ਹੀ ਇਸ ਦਾ ਇਸਤੇਮਾਲ ਕਰਨਾ ਪਵੇਗਾ ਔਰ ਇੱਕ ਦਿਨ ਦੇ ਵਿੱਚ ਹੀ ਉਹਨਾਂ ਨੂੰ ਕਾਫੀ ਆਰਾਮ ਮਿਲ ਜਾਵੇਗਾ। ਤਾਂ ਦੋਸਤੋ, ਚਲਿਏ ਮੈਂ ਤੁਹਾਨੂੰ ਨੁਸਖੇ ਦੇ ਬਾਰੇ ਦੱਸਦਾ ਹਾਂ, ਤੁਸੀਂ ਇਸ ਨੂੰ ਕਿਵੇਂ ਤਿਆਰ ਕਰਨਾ ਹੈ ਤੇ ਕਿਵੇਂ ਇਸ ਨੂੰ ਯੂਜ਼ ਕਰਨਾ ਹੈ। ਤਾਂ ਦੋਸਤੋ, ਤੁਸੀਂ ਕੀ ਕਰਨਾ ਹੈ, ਇੱਕ ਨਾਰੀਅਲ ਨੂੰ ਬਾਜ਼ਾਰ ਦੇ ਵਿੱਚੋਂ ਖਰੀਦਣਾ ਹੈ ਜਿਸ ਦੇ ਉੱਤੇ ਜਟਾਂ ਹੋਣ। ਆਹ ਦੇਖੋ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਇਸ ਦੀਆਂ ਮੈਂ ਜਟਾਂ ਉਤਾਰ ਚੁੱਕਿਆ ਹਾਂ। ਤਾਂ ਦੋਸਤੋ, ਤੁਸੀਂ ਇਹਨਾਂ ਜਟਾਂ ਨੂੰ ਕਿਸੇ ਵੀ ਪਲੇਟ ਦੇ ਵਿੱਚ ਰੱਖ ਕੇ ਚੰਗੀ ਤਰ੍ਹਾਂ ਮਚਾ ਲੈਣਾ ਹੈ, ਇਸ ਦੀ ਸਵਾਹ ਬਣਾ ਲੈਣੀ ਹੈ। ਆਹ ਦੇਖੋ ਦੋਸਤੋ, ਮੈਂ ਤਿਆਰ ਕੀਤੀ ਹੋਈ ਹੈ। ਤਾਂ ਦੋਸਤੋ, ਜਦੋਂ ਇਹ ਸਵਾਹ ਬਣ ਕੇ ਤਿਆਰ ਹੋ ਜਾਵੇਗੀ ਤਾਂ ਆਪਣੀ ਦਵਾਈ ਵੀ ਬਣ ਕੇ ਤਿਆਰ ਹੋ ਜਾਵੇਗੀ। ਹੁਣ ਮੈਂ ਦੋਸਤੋ ਤੁਹਾਨੂੰ ਦੱਸਦਾ ਹਾਂ ਇਸ ਨੂੰ ਤੁਸੀਂ ਯੂਜ਼ ਕਿਵੇਂ ਕਰਨਾ ਹੈ। ਤਾਂ ਦੋਸਤੋ, ਤੁਸੀਂ 3 ਤੋਂ 4 ਗ੍ਰਾਮ ਨਾਰੀਅਲ ਦੀ ਛਿਲਕੇ ਦੀ ਭਸਮ ਲੈਣੀ ਹੈ ਅਤੇ ਉਸ ਨੂੰ ਇੱਕ ਗਲਾਸ ਲੱਸੀ ਦੇ ਵਿੱਚ ਤੁਸੀਂ ਮਿਕਸ ਕਰ ਲੈਣਾ ਹੈ ਚੰਗੀ ਤਰ੍ਹਾਂ। ਤਾਂ ਦੋਸਤੋ, ਤੁਸੀਂ ਇੱਥੇ ਲੱਸੀ ਤਾਜ਼ੀ ਯੂਜ਼ ਕਰਨੀ ਹੈ, ਬੇਹੀ ਲੱਸੀ ਤੁਸੀਂ ਯੂਜ਼ ਨਹੀਂ ਕਰਨੀ ਹੈ। ਤਾਂ ਦੋਸਤੋ, ਤੁਸੀਂ ਇਸ ਦਾ ਸੇਵਨ ਲੱਸੀ ਦੇ ਵਿੱਚ ਇੱਕ ਵਾਰੀ ਸਵੇਰੇ ਕਰਨਾ ਹੈ, ਇਸੇ ਤਰੀਕੇ ਨਾਲ ਤੁਸੀਂ ਸ਼ਾਮ ਨੂੰ ਕਰਨਾ ਹੈ ਅਤੇ ਦੂਜੇ ਦਿਨ ਸਵੇਰੇ ਕਰਨਾ ਹੈ। ਬਸ 3 ਵਾਰੀ ਇਸ ਦਾ ਇਸਤੇਮਾਲ ਕਰਨਾ ਹੈ। ਤੁਸੀਂ 3 ਵਾਰੀ ਇਸ ਦਾ ਇਸਤੇਮਾਲ ਕਰੋਗੇ, 90% ਤੁਹਾਡੀ ਬਵਾਸੀਰ ਠੀਕ ਹੋ ਜਾਵੇਗੀ। 10% ਉਹਨਾਂ ਲੋਕਾਂ ਦੀ ਰਹਿ ਜਾਵੇਗੀ ਜਿਨ੍ਹਾਂ ਨੂੰ ਕਾਫੀ ਟਾਈਮ ਹੋ ਚੁੱਕਿਆ ਹੈ। ਤਾਂ ਦੋਸਤੋ, 3 ਵਾਰੀ ਤੋਂ ਵੱਧ ਤੁਸੀਂ ਇਸ ਨੂੰ ਨਹੀਂ ਯੂਜ਼ ਕਰਨਾ ਹੈ। ਤੇ ਨਾਲ ਹੀ ਨਾਲ ਦੋਸਤੋ, ਤੁਸੀਂ ਕੁਝ ਪਰਹੇਜ਼ ਵੀ ਰੱਖਣੇ ਹਨ। ਤੁਸੀਂ ਜ਼ਿਆਦਾ ਮਿਰਚ ਮਸਾਲਾ ਨਹੀਂ ਖਾਣਾ ਹੈ, ਫਾਸਟ ਫੂਡ ਤੁਸੀਂ ਨਹੀਂ ਖਾਣਾ ਹੈ ਅਤੇ ਸਿਗਰਟ ਦਾਰੂ ਤੋਂ ਵੀ ਤੁਸੀਂ ਪਰਹੇਜ਼ ਕਰਨਾ ਹੈ। ਤਾਂ ਦੋਸਤੋ, ਨਾਲ ਹੀ ਨਾਲ ਤੁਸੀਂ ਖੱਟੀ ਚੀਜ਼ਾਂ ਤੋਂ ਵੀ ਪਰਹੇਜ਼ ਕਰਨਾ ਹੈ। ਤਾਂ ਦੋਸਤੋ, ਤੁਸੀਂ ਇਹ ਸਾਰੇ ਪਰਹੇਜ਼ ਫੋਲੋ ਕਰਦੇ ਹੋ ਤਾਂ ਤੁਹਾਨੂੰ ਨਿਸ਼ਚਿਤ ਹੀ ਖੂਨੀ ਬਵਾਸੀਰ ਤੋਂ ਆਰਾਮ ਮਿਲ ਜਾਵੇਗਾ। ਤਾਂ ਦੋਸਤੋ, ਹੁਣ ਤੁਸੀਂ ਨੁਸਖੇ ਦੇ ਬਾਰੇ ਤਾਂ ਜਾਣ ਹੀ ਚੁੱਕੇ ਹੋ ਤੇ ਇਸ ਨੂੰ ਕਿਵੇਂ ਯੂਜ਼ ਕਰਨਾ ਹੈ ਤੇ ਕਿਵੇਂ ਬਣਾਉਣਾ ਹੈ। ਤਾਂ ਦੋਸਤੋ, ਬਿਲਕੁਲ ਹੀ ਨੈਚੁਰਲ ਨੁਸਖਾ ਹੈ, ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਤੁਸੀਂ ਬੇਝਿਜਕ ਹੋ ਕੇ ਇਸ ਨੂੰ ਯੂਜ਼ ਕਰੋ। ਨਾਲ ਹੀ ਆਪਣੇ ਦੋਸਤ ਮਿੱਤਰਾਂ ਨੂੰ ਵੀ ਇਸ ਦੇ ਬਾਰੇ ਦੱਸੋ, ਕਿਉਂਕਿ ਇਹ ਬਣਾਉਣਾ ਬਹੁਤ ਹੀ ਆਸਾਨ ਹੈ। ਤਾਂ ਦੋਸਤੋ, ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਨੁਸਖਾ ਵਧੀਆ ਲੱਗਿਆ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਹਜੇ ਤੱਕ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।